ਪੰਜਾਬ ਸਰਕਾਰ ਵੱਲੋਂ ਨਜਾਇਜ਼ ਮਾਈਨਿੰਗ ਤੇ ਪੂਰਨਤਾ ਰੋਕ ਲੱਗੀ ਹੈ ਤੇ ਜਿਸ ਦੇ ਚਲਦੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪ੍ਰਸ਼ਾਸਨ ਵੱਲੋਂ ਅਵੈਧ ਮਾਈਨਿੰਗ ਤੇ ਪੂਰਨਤਾ ਸਖਤੀ ਜਿਹੜੀ ਹੈ ਉਹ ਕੀਤੀ ਹੋਈ ਹੈ। ਤੇ ਪਿਛਲੇ ਸਮੇਂ ਲਗਾਤਾਰ ਪ੍ਰਸ਼ਾਸਨ ਵੱਲੋਂ ਜਿਹੜੇ ਵੀ ਲੋਕ ਅਵੈਧ ਮਾਈਨਿੰਗ ਕਰਦੇ ਪਾਏ ਗਏ ਨੇ, ਉਹਨਾਂ ਤੇ ਕਾਰਵਾਈ ਕਰਦੇ ਹੋਏ ਮਾਮਲੇ ਤੱਕ ਵੀ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਮਗਰ ਹੁਣ ਵੀ ਕਈ ਲੋਕ ਇਸ ਤਰ੍ਹਾਂ ਦੇ ਨੇ ਜੋ ਆਪਣੇ ਮਤਲਬ ਦੇ ਲਈ ਕਾਨੂੰਨਾਂ ਨੂੰ ਛਿੱਕੇ ਟੰਗ ਮਾਈਨਿੰਗ ਕਰ ਰਹੇ ਨੇ। ਤੇ ਸਾਡੀ ਟੀਮ ਵੱਲੋਂ ਜਿਹੜਾ ਅਜਿਹਾ ਮਾਮਲਾ ਕੈਦ ਕੀਤਾ ਗਿਆ ਓਡੀ ਪੈਲੇਸ ਨਜ਼ਦੀਕ ਸਰਕਾਰੀ ਖੱਡ ਦੇ ਵਿੱਚ, ਜਿੱਥੇ ਕਿ ਇੱਕ ਨਜਾਇਜ਼ ਮਾਈਨਿੰਗ ਜਿਹੜੀ ਹੈ ਉਹ ਹੋ ਰਹੀ ਸੀ। ਤੇ ਸਾਡੀ ਟੀਮ ਵੱਲੋਂ ਜਿਹੜਾ ਹੈ ਉਸ ਖੱਡ ਦੇ ਵਿੱਚ ਜਦੋਂ ਦਬਿਸ਼ ਦਿੱਤੀ ਗਈ, ਜਿਸ ਦੇ ਚਲਦੇ ਦੇਖਿਆ ਗਿਆ ਕਿ ਸਾਡੀ ਟੀਮ ਨੂੰ ਵੇਖ ਕੇ ਮਾਈਨਿੰਗ ਜਿਹੜੀ ਹੈ ਉਹ ਕਰ ਰਹੇ ਲੋਕ ਜਿਹੜੇ ਨੇ ਉਹ ਕੈਮਰੇ ਨੂੰ ਵੇਖ ਕੇ ਭੱਜਣਾ ਸ਼ੁਰੂ ਹੋ ਗਏ, ਭਾਜੜਾਂ ਪੈ ਗਈਆਂ ਉਹਨਾਂ ਨੂੰ ਤੇ ਲੋਕਾਂ 'ਚ ਅਫਰਾ ਤਫਰੀ ਜਿਹੜੀ ਹੈ ਉਹ ਪੈ ਗਈ ਤੇ ਆਪਣਾ ਕੰਮ ਬੰਦ ਕਰਕੇ ਮੌਕੇ ਤੇ ਹੀ ਭੱਜਦੇ ਨਜ਼ਰ ਆਏ। ਤੁਸੀਂ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ ਕਿ ਸਰਕਾਰੀ ਖੱਡ ਵਿੱਚ ਕਿਸ ਤਰ੍ਹਾਂ ਦੇ ਨਾਲ JCB machine ਦੇ ਨਾਲ ਮਾਈਨਿੰਗ ਕੀਤੀ ਜਾ ਰਹੀ ਹੈ ਤੇ ਸਾਡੀ ਟੀਮ ਨੂੰ ਵੇਖ ਕੇ ਕਿਸ ਤਰ੍ਹਾਂ ਮਸ਼ੀਨਾਂ ਤੇ ਟਰਾਲੀਆਂ ਨੂੰ ਮੌਕੇ ਤੇ ਭਜਾ ਕੇ ਰਫੂ ਚੱਕਰ ਹੁੰਦੇ ਨਜ਼ਰ ਆਏ ਨੇ। ਤੇ ਇਸ ਬਾਰੇ ਜਦੋਂ ਮਾਈਨਿੰਗ ਵਿਭਾਗ ਦੇ ਐਸਡੀਓ ਆਰੁਸ਼ ਨਾਲ ਗੱਲ ਕੀਤੀ ਗਈ ਤਾਂ ਤੁਸੀਂ ਆਪ ਹੀ ਸੁਣ ਲਓ ਉਹਨਾਂ ਨੇ ਇਸ ਮਾਮਲੇ ਤੇ ਕੀ ਕਿਹਾ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਖਬਰ ਲੱਗਣ ਤੋਂ ਬਾਅਦ ਵਿਭਾਗ ਵੱਲੋਂ ਕਾਰਵਾਈ ਜਿਹੜੀ ਹੈ ਹੁੰਦੀ ਹੈ ਜਾਂ ਫਿਰ ਇਸ ਨੂੰ ਠੰਡੇ ਬਸਤੇ ਹੀ ਪਾ ਦਿੱਤਾ ਜਾਂਦਾ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।